ਬਾਪੂ, ਫਿਰ ਕੱਟਾ ਖੜਾ ਜਿਹੜਾ, ਉਹਨੂੰ ਵੇਚ ਦਿੰਦੇ ਆ ਫਿਰ। ਉਹ ਫਰੀ ਦੇ ਕੱਖ ਖਾਈ ਜਿਹੜਾ ਬੇਫਾਲਤੂ ਦੇ ਨੂੰ ਕੱਟ ਪਰਾਂ। ਉਹਨੂੰ ਰੱਖਿਆ ਵਾ ਕਿਆ ਕੰਮ ਉਹਦਾ।
ਆਹੋ, ਆਹੋ, ਤਾਂ ਮੈਂ ਦੁੱਖ ਪਾਣਾ ਭਾਈ। ਠੀਕ ਆ, ਵੀ ਕੁਛ ਨਾ ਹੋਵਾ ਘਰ ਮਾ। ਜੇ ਘਰ ਮਾ ਕੁਛ ਹੋਏਗਾ, ਤਾਂ ਹੀ ਬੰਦੇ ਕੀ ਇੱਜ਼ਤ ਹੋਏਗਾ। ਤੇ ਕੱਟਾ ਖੜਿਆ ਸਾਲਾ ਮੁਰਗੀ, ਉਹ ਮੁਰਗੀ ਵਾਲੇ ਮੁੱਲ ਹੋਇਆ। ਤੇ ਕੱਟਾ ਪਤਾ ਕਿੰਨੇ ਦਾ, ਇਹ ਚੀਜ਼ਾਂ ਹੋਵਾਂ, ਅੜੇ ਵੀ ਟਾਈਮ ਮੈਂ ਵੇਚਣ ਜੋਗੀਆਂ। ਪਤਾ ਆਪਾਂ ਨਹੀਂ ਸਮਝਦਾ, ਵੇਚ ਦਿਓ। ਇਹ तो बस की बात नहीं है, मेरे पास तो
ਮੈਂ ਕਰਾਂ ਯਾਰ, ਫੋਨ ਕਰਾਂ।
ਥੱਲੇ।
ਮੈਂ ਕਰਾਂ, ਫੋਨ ਕਰਾਂ। ਹੈਲੋ। ਹੈਲੋ ਵੀਰ, ਕਿਆ ਕੱਟੇ ਵਾਲੇ ਬੋਲ ਰਹੇ ਵੀਰ? ਹੈਲੋ। ਉਹ ਮੈਂ ਕੱਟੇ ਬੱਛੇ ਵਾਲਾ ਪੱਪੂ ਬੋਲ ਰਿਹਾ ਵੀਰ। ਓ ਭਾਈ ਯਾਰ, ਅਸੀਂ ਤਾਂ ਬਹੁਤ ਤੰਗ ਹੋ ਗਏ, ਸਾਡਾ ਕੱਟਾ ਲੈ ਜਾ ਯਾਰ। ਅੱਛਾ। ਹਾਂ। ਹੋਰ ਯਾਰ, ਕਿਸੇ ਵੇਲੇ ਤੇ ਵੇਚਣਾ ਯਾਰ। ਕੱਟਾ ਦਾ ਹੈਗਾ ਨਾ, ਮੇਰੇ ਬਾਪੂ ਨਾਲ ਗੱਲ ਕਰਾ, ਦੱਸਣਗੇ। ਉਹ ਗੱਲ ਕਰੀ।
हाँ बेटा, भाई तो कट्टे बच्छियां दा। भाई तो किसने बुलाया वा? ओ यार, ਮੁੰਡੇ ਗੁੰਡੇ ਕਿਆ ਹੈ, ਤੈਨੂੰ ਪਤਾ ਕਿਹੋ ਜਿਹੇ ਬੰਦੇ ਨੇ, ਕੰਮ ਤਾਂ ਕਰਨਾ ਨਹੀਂ ਹੁੰਦਾ ਹੈਗਾ, ਚੀਜ਼ਾਂ ਵੇਚਣੇ ਨੂੰ ਤਿਆਰ ਆਏ। ਪਰ ਚਲੋ ਤਾਂ ਨਾ, ਚੱਲ ਵੇਚ ਲਾਂਗੇ, ਸਲਾਹ ਕਰਾਂਗੇ ਬੈਠ ਕੇ। ਤੂੰ ਆ ਫਿਰ, ਐਂ ਕਰ, ਐਂ ਕਰ ਬਾਈ, ਕੱਟਾ ਬਹੁਤ ਗੌਰ ਤੇ ਪਾਲਾ ਵਾ, ਬਹੁਤ ਸੋਹਣਾ ਸੁਨੱਖਾ ਆ ਕੱਟਾ। ਹਾਂ, ਦੇਖ ਕੇ ਬਾਤ ਕਰ ਲਈ, ਠੀਕ ਹੈ, ਬਾਤ ਇਹ ਮੁੰਡਾ ਕਰ ਲੇਗਾ, ਜੇ ਵਿੱਚ ਮਾ ਕੋਈ ਬਾਤ ਐਸੀ ਹੋਗੀ, ਘਾਟੇ ਵਾਧੇ ਵਾਲੀ ਦਾ ਕਰਾ ਦੂੰਗਾ ਤੇਰਾ ਸੌਦਾ। ਹੋਰ ਮੈਂ, ਹਾਂ, ਆ ਜਾ ਬੁੱਗੇ, 5-4 ਮਿੰਟ ਮੈਂ ਜਾਣਾ ਕੰਮ ਪਰ। ਹੋਰ ਮੈਂ ਥਾਰੇ ਘਰ, ਹੋਰ ਬੇਟਾ, ਮੈਂ ਥਾਰੇ ਘਰ ਰੁਕਿਆ ਤਾਂ ਮੈਂ ਕਿਹਾ ਚੱਲ ਮੈਂ ਵੀ ਤੰਗ ਹੋਇਆ, ਕਿਸੇ ਕੇ ਦੋ ਪੈਸੇ ਉਤਰ ਜਾਣਗੇ। ਹੋਰ ਹਾਂ, ਬਸ ਫਿਰ ਆ ਜਾ ਬੁੱਗੇ, 2-4 ਮਿੰਟ ਕੇ ਵਿੱਚ ਪਤਾ ਕਿਆ, ਕੱਟਾ ਬਹੁਤ ਸੋਹਣਾ ਆ ਕੱਟਾ ਦਾ।
ਕੱਟਾ, ਝੋਟੀ, ਮੱਝ ਵਿਕਾਊ ਹੋਵੇ ਭਾਈ ਓਏ। ਹਾਂਜੀ, ਫੋਨ ਕਰਿਆ ਸੀ ਤੁਸੀਂ?
ਬਾਈ ਜੀ, ਮੈਂ ਛਾਇਆ ਫੋਨ ਕਰੇ ਤਾਂ ਕਿਸੇ ਨੇ, ਉਹੀ ਬੁੱਗੇ, ਆ ਜਾ ਭਾਈ, ਆ ਗਿਆ?
ਹਾਂ ਜੀ, ਹਾਂ।
ਆ ਜਾ, ਆ ਜਾ, ਪਹਿਲੇ ਬੈਠ।
ਬਸ ਕੱਟਾ ਦਿਖਾ ਦੇ ਜੀ।
ਕੱਟਾ ਕਿਆ ਦਿਖਾਵਾਂ, ਕੱਟਾ ਤੈਨੂੰ ਮੈਂ ਦਿਖਾ ਦੇਗਾ।
ਹਾਂ ਜੀ।
ਇਹ ਉਹ ਹਿੱਲੇ ਨਾ ਕਿਥੋਂ ਕਰਾਂਗੇ। ਤੈਨੂੰ ਫੋਨ ਮਾਰ ਕੇ ਬੁਲਾ ਲਿਆ ਗਾ। ਇਹ ਆਪ ਮੰਜੇ ਤੋੜ ਰਿਹਾ ਆਪ ਯਾਰ। ਗੱਲ ਵੀ ਨਹੀਂ ਕਰਦਾ। ਕਰ ਲੈ ਭਾਈ, ਛੋਕਰੇ ਦਿਖਾ ਦੇ ਕੱਟਾ। ਮੈਂ ਤਾਂ ਥੱਕਿਆ ਵਾ, ਮੈਂ ਤਾਂ ਰਾਤ ਬੈਠ ਮੈਂ ਦੋ ਘੜੀ।
ਚਾਹ ਚੂਹ ਮੰਗਾਵਾਂ ਬਾਈ?
ਨਾ, ਨਾ, ਚਾਹ ਨਹੀਂ ਪੀਣੀ ਬਾਈ।
ਮੈਂ ਲਿਆਵਾਂ ਕੱਟਾ ਲੈ।
ਕੱਟਾ ਦੇ।
ਚੱਲ ਦਿਖਾ ਦੇ। ਉਹ ਤਾਂ ਵੇਲੇ ਵੇਚ ਕੇ ਹੋ।
ਚੱਲ। ਚੱਲ। तो ऐसा बहुत ही होने वाला भाई। इसने तो लहू पिया था। चल। चल। अब देख ले। यार, ਉਹ ਖੜਿਆ ਦੇਖ ਲੈ, ਤਾਂ ਡਰਦਾ ਬਹੁਤ ਹੈ ਯਾਰ ਕੱਟਾ ਦਾ ਯਾਰ। ਤਾਂ ਹੀ ਤਾਂ ਮੈਂ ਇਹਨੂੰ ਵੇਚ।
ਕਿੱਥੇ ਆ?
ਉਹ ਖੜਿਆ ਦੇਖ ਲੈ।
ਆ ਜਾ, ਮਾੜਾ ਮਾਰਦਾ ਨਾ।
ਨਾ, ਨਾ, ਮਾਰਦਾ ਮੂਰਦਾ ਕੁਛ ਨਹੀਂ ਹੈ, ਪਰ ਉਹ ਢੀਠ ਹੈ ਯਾਰ। ਮਰ ਜਾਣਾ ਇਹਦਾ ਬਾਅਦ ਇਹਨੂੰ ਚਗਾ ਲੈ।
ਆ ਓਏ, ਕਿੰਨੇ ਪੈਸੇ ਮੰਗਾ ਕੱਟੇ ਦੇ?
ਭਈਏ ਆ 8000।
8000 ਬਹੁਤ ਜ਼ਿਆਦਾ ਬਈ।
ਅੱਠ ਦਿਨ ਚੱਜ ਨਾਲ ਗੱਲ ਕਰ ਲੈ। ਬਾਪੂ ਨਾਲ ਗੱਲ ਕਰ। ਚੱਲ ਬਈ।
ਹਾਂ ਬਈ,
ਕਰ ਲੈ ਗੱਲ, ਬਾਪੂ ਨਾਲ ਗੱਲ ਕਰ ਲੈ। ਬਾਪੂ ਕਹਿ ਨੂੰ ਚੁਕਾ ਦੇ ਅੱਜ ਕੱਟਾ ਬਸ। ਪੜ ਦੇ।
ਕਿੰਨੇ ਦਾ ਦੇਣਾ ਬਾਪੂ?
ਕਿੰਨੇ ਪੈਸੇ ਕਿਹਾ ਮੁੰਡੇ ਨੇ ਤੈਨੂੰ?
ਇਹਦਾ 8000 ਰੁਪਇਆ ਕਹਿ ਰਿਹਾ ਜੀ।
ਤਾਂ ਵੈਸੇ ਤਾਂ ਠੀਕ ਹੈ, ਕੱਟਾ ਹੈ ਤੋਂ ਵੱਧਾ। ਗੌਰ ਕਰੀ ਵੀ, ਸੇਵਾ ਕਰੀ ਵੀ ਪੂਰੀ, ਸੋਹਣਾ ਸੁਨੱਖਾ ਤੂੰ ਦੇਖ ਲਿਆ।
ਦੇਖ ਲਿਆ, ਦੇਖ ਲਿਆ।
ਦੇਖ ਲਿਆ ਨਾ, ਕਸਰ ਕੋਈ ਨਹੀਂ ਹੈ। ਹੁਣ ਤੂੰ ਦੱਸ ਦੇ ਬੇਟਾ। ਹਾਂ ਬੇਟਾ।
ਹਾਂ ਬਾਪੂ।
ਦੇਖ ਲੈ ਕੱਟੇ ਦੀ ਸ਼ਕਲ ਦੇਖੀ ਤੂੰ ਬੇਟਾ?
ਦੇਖ ਲਈ ਬਾਪੂ।
ਹਾਂ, ਦੇਖ ਲੈ ਕਿੰਨਾ ਸੋਹਣਾ ਸੁਨੱਖਾ ਹੈ।
ਬਾਪੂ, ਮੈਂ ਕਿਹੜਾ ਰਿਸ਼ਤਾ ਕਰਨਾ ਉਹਦੇ ਨਾਲ?
ਹਾਂ।
ਤੂੰ ਪੈਸਿਆਂ ਦੀ ਗੱਲ ਕਰੋ ਜੇ ਦੇਣੀ ਆ।
ਚੱਲ ਮੇਰੇ ਗਿੰਦਰ ਤੇ ਜੋ ਮਰਜ਼ੀ ਕਰੀਂ।
ਓਹੋ।
ਠੀਕ ਆ।
ਪੈਸੇ ਦੱਸੋ ਨਾ। ਹਾਂ ਬਾਈ, ਦੱਸ ਪੈਸੇ ਕਿੰਨੇ?
ਮੈਂ ਤਾਂ ਕਹਿੰਦਾ, ਬਾਕੀ ਬਾਪੂ ਨਾਲ ਗੱਲ ਕਰ ਲੈ।
ਹਾਂ ਬਾਪੂ, ਦੱਸ।
ਭਾਈ, ਮੁੰਡੇ ਕਿੰਨੇ ਪੈਸੇ ਦੱਸ ਰਿਹਾ?
ਮੁੰਡਾ 8000 ਕਹਿ ਰਿਹਾ।
8000 ਤੈਨੂੰ ਕਿਆ ਲੱਗ ਰਿਹਾ ਹੈ?
ਦੇਖ ਲਓ ਬਾਪੂ, ਤੁਸੀਂ ਉਹ ਦੇਖ ਲਓ ਕਿੰਨੇ ਪੈਸੇ ਦੇਣਾ।
ਨਾ, ਦੇਖਣ ਦੇਖਣ ਤਾਂ ਕੁਛ ਨਹੀਂ ਹੈ, ਆਪਾਂ ਤਾਂ ਐਂ ਵੀ ਚੱਲ ਘੱਟ ਵੱਧ ਕਰਕੇ ਫੜ ਦਾਂਗੇ ਇਸਕੀ ਡਾਂਡ, ਹੋਰ ਇਹ ਵੀ ਸੁਖੀ ਰਹਾਂਗੇ। ਤੂੰ ਦੱਸ ਸਹੀ, ਤੂੰ ਬੋਲ ਕਿਆ ਦਿੰਦਾ?
ਮੈਂ ਤਾਂ ਬਾਪੂ ਇਹਦਾ 5000 ਰੁਪਇਆ ਦਿੰਨਾ।
ਲੈ, ਲੈ, ਲੈ ਯਾਰ, ਕਮਾਲ ਕੀ ਬਾਤ ਹੈ।
ਯਾਰ, ਕੱਟਾ ਲੈਣਾ ਹੈ ਕੀ ਲੈਣਾ ਹੈ ਯਾਰ?
ਕੱਟਾ ਲੈਣਾ ਹੈ, ਤੂੰ ਕਿਆ ਕਰਨਾ ਹੈ?
ਬਾਈ, ਕੱਟਾ ਹੀ ਲੈਣਾ ਆ ਹੋਰ ਮੈਂ। ਬਾਪੂ, ਤੁਸੀਂ ਗਰਮ ਕਿਉਂ ਹੁੰਦੇ ਹੋ?
ਬੇਟਾ, ਗਰਮ ਵਾਲੀ ਗੱਲ ਨਹੀਂ, ਤੂੰ ਗੱਲੇ ਇਹੋ ਜਿਹੀ ਕਰ ਰਿਹਾ ਆ। 10,000 ਦੀ ਚੀਜ਼ ਕੇ ਮੁੰਡੇ ਨੇ 8 ਕਹਿ ਦਿਆ, ਤੂੰ 6.5 ਬਤਾ
ਗਰਮ ਕਿਉਂ ਹੁੰਦੇ ਹੋ? ਚਲੋ 6000 ਚ ਮੁਕਾ ਲਓ।
ਬੇਟਾ, 6.5 ਮੈਂ ਨਹੀਂ ਪੁੱਗਦੀ।
ਠੀਕ।
7000 ਤੇ ਤਾਂ ਸਾਲਾ ਕੱਖ ਖਾ ਗਿਆ ਇਹ।
ਫਿਰ ਚਲੋ ਕਿੰਨੇ ਚ ਦੇਣਾ ਯਾਰ, ਸਿੱਧੀ ਤਰ੍ਹਾਂ ਦੱਸੋ।
ਚੱਲ ਤੂੰ ਐਂ ਕਰ ਬੇਟਾ, ਨਾ ਮੁੰਡੇ ਕੀ ਰੱਖਾਂ ਮੈਂ, ਨਾ ਤੇਰੇ ਰੱਖ ਰਿਹਾ, ਕਿਉਂਕਿ ਤੈਨੂੰ ਵੀ ਦੋ ਪੈਸੇ ਬਚਣੇ ਚਾਹੀਦੇ, ਤੈਂ ਵੀ ਕਿਰਾਇਆ ਭਾੜਾ
ਹਾਂ, ਸਾਰਾ ਦਿਨ ਹੋ ਗਏ ਬਾਪੂ ਫਿਰਦੇ ਨੂੰ।
ਹਾਂ, ਤਾਂ ਰੋਟੀ ਵੀ ਨਹੀਂ ਖਾਈ ਹੋਣੀ ਮੈਨੂੰ ਲੱਗ ਰਹੀ ਆ।
ਹਾਂ।
ਠੀਕ ਹੈ, ਕੋਈ ਬਾਤ ਨਹੀਂ, ਚੱਲ ਫਾਈਨਲ ਆ, ਤੂੰ 7.5 का, ਬਸ।
ਚੱਲ ਠੀਕ ਹੈ ਬਾਪੂ, 7000 ਰੁਪਇਆ ਠੀਕ ਹੈ।
ਹਾਂ, ਲੈ ਫਿਰ ਸਾਈ ਦੇ ਬੇਟਾ।
ਲੈ ਲੈ ਨੂੰ, ਅੱਜ ਲੈ ਲੈ ਤੂੰ ਗੱਲ।
ਇਹ ਲੈ 7000 ਦੀ ਸਾਈ ਲੈ ਲਓ।
ਤਾਂ ਖੁਸ਼ੀ ਹੋ ਗਈ ਹੁਣ ਬੇਟਾ, ਕਿਉਂਕਿ ਹੁਣ ਐਸ਼ ਕਰਾਂਗੇ, ਪੈਸੇ ਆ ਗਏ, ਪੈਸੇ ਦਿਖ ਰਹੇ।
ਇਹ ਸਾਈ ਆ ਬਾਪੂ।
ਹਾਂ, ਠੀਕ ਹੈ, ਤੂੰ ਮੈਨੂੰ ਸਾਈ ਦੇ ਦੀ, ਇਹਨਾਂ ਨੂੰ ਨਾ ਦੇ।
ਹਾਂ, ਹਾਂ। ਚੱਲ, ਐਂ ਕਰ ਬਾਈ, ਮੈਨੂੰ।
ਧੰਬ ਦੇਣੇ ਨੇ ਸਾਰੇ।
ਕੱਟਾ ਫੜਾ ਦਿੰਦੇ।
ਚੱਲ ਮੈਂ ਆ ਰਿਹਾ ਫਿਰ ਅੱਗੇ ਜਾ।
ਬੁੱਗੀ ਰੇੜਾ ਕੁਛ ਲਿਆਇਆ ਤੂੰ।
ਮੈਂ ਟੈਂਪੂ ਲੈ ਕੇ ਆ ਰਿਹਾ।
ਹਾਂ, ਟੈਂਪੂ ਆ ਜੀ ਬਾਈ, ਚਾਰ ਚਾਰ ਦਿਨ ਨਹੀਂ ਵੇਟ ਹੋਣ ਤਾਂ ਕਹਿ ਤੇ ਇਹਨਾਂ ਨੂੰ ਬਾਪੂ।
ਠੀਕ ਹੈ, ਠੀਕ ਹੈ।
ਆਪਣਾ ਆ ਜਾ ਬੇਟਾ, ਆ ਕੇ ਲੈ ਜਾ, ਸਾਡੇ ਤੋਂ 12
ਆ ਸਾਈਆਂ ਸੁਈਆਂ ਵਾਲੇ ਬਥੇਰੇ ਹੈਗੇ।
ਠੀਕ ਹੈ, ਠੀਕ ਹੈ, ਕੋਈ ਨਾ ਭਾਈ, ਮੈਂ ਆ ਕੇ ਲੈਤਾ ਟੈਂਪੂ।
ਪੈਸੇ ਪੂਰੇ ਪਾ ਕੇ ਲਈਂ ਭਾਈ, ਕਿਤੇ ਉਧਾਰ ਉਧਾਰ ਨਹੀਂ ਮਿਲਣਾ ਗਾ।
ਕੋਈ ਨਾ ਬਾਪੂ, ਕੋਈ ਨਾ।
ਹਾਂ, 100-100 ਰੁਪਏ ਥੋੜਾ ਕੱਟਾ ਮਿਲਣਾ।